ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਾਵਲ ਮਹਿਲਾ ਚੌਥਾ ਸ਼ਲੋਕ। ਹਰ ਪ੍ਰਭ ਸੱਜਣ ਲੋੜ ਲਹੁ ਮਨ ਵਸੈ ਵਡ ਭਾਗ। ਗੁਰ ਪੂਰੈ ਵੇਖਾਲਿਆ ਨਾਨਕ ਹਰ ਲਿਵ ਲਾਗ। ਬਿਲਾਵਲ ਰਾਗ ਚ ਧੰਨ ਗੁਰੂ ਰਾਮਦਾਸ ਮਹਾਰਾਜ ਬਖਸ਼ਿਸ਼ ਕਰਦੇ ਨੇ, ਹੇ ਭਾਈ, ਅਸਲ ਮਿੱਤਰ ਪਰਮਾਤਮਾ ਨੂੰ ਲੱਭ ਲੋ। ਜਿਸ ਦੇ ਮਨ ਚ ਆ ਵਸਦਾ ਉਹ ਮਨੁੱਖ ਵੱਡੇ ਭਾਗਾਂ ਵਾਲਾ ਹੋ ਜਾਂਦਾ ਹੈ। ਨਾਨਕ, ਜਿਸ ਮਨੁੱਖ ਨੂੰ ਪੂਰੇ ਗੁਰੂ ਨੇ ਪਰਮਾਤਮਾ ਦਾ ਦੀਦਾਰ ਕਰਵਾ ਦਿੱਤਾ, ਉਸ ਦੀ ਸੁਰਤ ਪ੍ਰਭੂ 'ਚ ਜੁੜੀ ਰਹਿੰਦੀ ਹੈ। ਛੰਤ। ਮੇਰੇ ਹਰ ਪ੍ਰਭ ਰਾਵਣ ਆਈਆ, ਹਉਮੈ ਬਿਖ ਝਾਗੇ ਰਾਮ। Gurumat ਆਪ ਮਿਟਾਇਆ, ਹਰ ਹਰ ਲਿਵ ਲਾਗੇ ਰਾਮ। ਹੇ ਸਹੇਲੀਓ, ਜਿਹੜੀ ਜੀਵ ਇਸਤਰੀ ਆਤਮਕ ਮੌਤ ਲਿਆਉਣ ਵਾਲੀ ਹਉਮੈ ਦੀ ਜ਼ਹਿਰ ਨਾਲ ਭਰੇ ਹੋਏ ਸਮੁੰਦਰ ਨੂੰ ਔਖਿਆਈ ਨਾਲ ਲੰਘ ਕੇ ਪ੍ਰਭੂ ਪਤੀ ਨੂੰ ਮਿਲਣ ਵਾਸਤੇ ਗੁਰੂ ਸ਼ਰਨ ਆਉਂਦੀ ਹੈ, ਉਹ ਗੁਰੂ ਦੀ ਮੱਤ ਉੱਤੇ ਤੁਰ ਕੇ ਆਪਣਾ ਆਪ ਮਿਟਾ ਲੈਂਦੀ ਹੈ। ਅੰਤਰ ਕਮਲ ਪਰਗਾਸਿਆ, ਗੁਰ ਗਿਆਨੀ ਜਾਗੇ ਰਾਮ। ਜਨ ਨਾਨਕ ਹਰ ਪ੍ਰਭ ਪਾਇਆ, ਪੂਰੈ ਵਡ ਭਾਗੇ ਰਾਮ। ਤੇ ਗੁਰੂ ਤੋਂ ਮੇਰੀ ਆਤਮਿਕ ਜੀਵਨ ਦੀ ਸੂਝ ਨਾਲ ਉਹ ਵਿਕਾਰਾਂ ਦੇ ਹੱਲਿਆ ਸੁਚੇਤ ਰਹਿੰਦੀ ਹੈ। ਹੇ ਦਾਸ ਨਾਨਕ, ਪੂਰੇ ਵੱਡੇ ਭਾਗਾਂ ਨਾਲ ਪ੍ਰਭੂ ਪਰਮਾਤਮਾ ਉਹਨਾਂ ਨੂੰ ਆ ਮਿਲਦਾ। ਹਰ ਪ੍ਰਭ ਹਰ ਮਨ ਪਾਇਆ, ਹਰ ਨਾਮ ਵਧਾਈ ਰਾਮ। ਗੁਰ ਪੂਰੈ ਹਰ ਪ੍ਰਭ ਪਾਇਆ, ਹਰ ਹਰ ਲਿਵ ਲਾਈ ਰਾਮ। ਹੇ ਭਾਈ, ਪੂਰੇ ਗੁਰੂ ਦੇ ਰਾਹੀਂ ਜਿਸ ਮਨੁੱਖ ਦੇ ਮਨ 'ਚ ਹਰੀ ਪ੍ਰਭੂ ਪਿਆਰਾ ਲੱਗਣ ਲੱਗ ਪੈਂਦਾ, ਤੇ ਪੂਰੇ ਗੁਰੂ ਦੀ ਰਾਹੀਂ ਜਿਸ ਨੂੰ ਮਿਲ ਪੈਂਦਾ, ਹਰ ਵਕਤ ਪ੍ਰਭੂ ਸੁਰਤ ਜੋੜੀ ਰੱਖਦਾ। ਅਗਿਆਨ ਅੰਧੇਰਾ ਕਟਿਆ, ਜੋਤ ਪ੍ਰਗਟਿਆਈ ਰਾਮ। ਜਨ ਨਾਨਕ ਨਾਮ ਆਧਾਰ ਹੈ, ਹਰ ਨਾਮ ਸਮਾਈ ਰਾਮ। ਉਹਨਾਂ ਅੰਦਰੋਂ ਬੇਸਮਝੀ ਦਾ ਹਨੇਰਾ ਮੁੱਕ ਜਾਂਦਾ ਹੈ। ਦਾਸ ਨਾਨਕ, ਉਹ ਮਨੁੱਖ ਪਰਮਾਤਮਾ ਦੇ ਨਾਮ ਨੂੰ ਜ਼ਿੰਦਗੀ ਦਾ ਆਸਰਾ ਬਣਾ ਲੈਂਦੇ ਨੇ। ਧਨ ਹਰ ਪ੍ਰਭ ਪਿਆਰੈ ਵਿਰਾਵੀਆ, ਜਾਂ ਹਰ ਪ੍ਰਭ ਪਾਈ ਰਾਮ। ਅੱਖੀਂ ਪ੍ਰੇਮ ਕਸਾਈਆਂ, ਜਾਂ ਬਿਲਕ ਮਸਾਈ ਰਾਮ। ਹੇ ਭਾਈ, ਜਦੋਂ ਕੋਈ ਜੀਵ ਇਸਤਰੀ ਪ੍ਰਭੂ ਨੂੰ ਚੰਗੀ ਲੱਗਦੀ ਹੈ, ਉਹ ਪਿਆਰੇ ਪ੍ਰਭੂ ਨੇ ਜੀਵ ਇਸਤਰੀ ਨੂੰ ਆਪਣਾ ਨਾਲ ਮਿਲਾ ਲਿਆ। ਉਹ ਜੀਵ ਇਸਤਰੀ ਦੀਆਂ ਅੱਖਾਂ ਨੇ ਪਿਆਰ ਦੀ ਖਿੱਚ ਖਾਧੀ, ਜੇ ਬਿੱਲੇ ਦੀਆਂ ਅੱਖਾਂ ਚੂਹੇ ਵੱਲ ਖਾਂਦੀਆਂ ਨੇ।
ਗੁਰ ਪੂਰੈ ਹਰ ਮਿਲਿਆ ਹਰ ਰਸ ਆਗਾਈ ਰਾਮ। ਜਨ ਨਾਨਕ ਨਾਮ ਵਿਗਸਿਆ ਹਰ ਹਰ ਲਿਵ ਲਾਈ ਰਾਮ। ਤੇ ਪੂਰੇ ਗੁਰੂ ਨੇ ਜੀਵ ਇਸਤਰੀ ਨੂੰ ਪਰਮਾਤਮਾ ਨਾਲ ਮਿਲਾ ਦਿੱਤਾ। ਉਹ ਜੀਵ ਇਸਤਰੀ ਹਰੀ ਨਾਮ ਰਸ ਦੇ ਸਵਾਦ ਦੀ ਬਰਕਤ ਨਾਲ ਰੱਜ ਜਾਂਦੀ ਹੈ। ਦਾਸ ਨਾਨਕ ਹਰੀ ਨਾਮ ਦੇ ਕਾਰਨ ਉਸ ਦਾ ਹਿਰਦਾ ਕੌਲ ਫੁੱਲ ਖਿੜ ਪੈਂਦਾ। ਹਮ ਮੂਰਖ ਮੁਗਧ ਮਿਲਾਇਆ ਹਰ ਕਿਰਪਾ ਧਾਰੀ ਰਾਮ। ਧੰਨ ਧੰਨ ਗੁਰੂ ਸ਼ਾਬਾਸ਼ ਹੈ ਜਿਨ ਹਉਮੈ ਮਾਰੀ ਰਾਮ। ਹੇ ਭਾਈ, ਪਰਮਾਤਮਾ ਨੇ ਮੇਰੇ ਉੱਤੇ ਮਿਹਰ ਕੀਤੀ ਹੈ, ਮੈਨੂੰ ਮੂਰਖ ਅਣਜਾਣ ਨੂੰ ਗੁਰੂ ਰਾਹੀਂ ਆਪਣੇ ਚਰਨਾਂ 'ਚ ਜੋੜ ਲਿਆ ਤੇ ਮੇਰਾ ਗੁਰੂ ਸਲਾਹਣ ਯੋਗ ਹੈ, ਗੁਰੂ ਨੂੰ ਸ਼ਾਬਾਸ਼ ਹੈ ਜਿਹਨੇ ਮੇਰੀ ਹਉਮੈ ਮੁਕਾ ਦਿੱਤੀ ਹੈ। ਜਿਨ ਵੱਡ ਭਾਗੀਆਂ ਵੱਡ ਭਾਗ ਹੈ ਹਰ ਹਰ ਉਰ ਧਾਰੀ ਰਾਮ। ਜਨ ਨਾਨਕ ਨਾਮ ਸਲਾਹ ਤੂੰ ਨਾਮੇ ਬਲਿਹਾਰੀ ਰਾਮ। ਤੇ ਭਾਈ, ਜਿਨ੍ਹਾਂ ਵੱਡੇ ਭਾਗਾਂ ਵਾਲੀਆਂ ਦੀ ਕਿਸਮਤ ਜਾਗਦੀ ਹੈ, ਉਹ ਪਰਮਾਤਮਾ ਨੂੰ ਹਿਰਦੇ 'ਚ ਵਸਾਉਂਦੀਆਂ ਨੇ। ਹੇ ਦਾਸ ਨਾਨਕ, ਇਸ ਲਈ ਤੂੰ ਵੀ ਪ੍ਰਭੂ ਦਾ ਨਾਮ ਸਲਾਹਿਆ ਕਰ, ਨਾਮ ਤੋਂ ਸਦਕੇ ਹੋਇਆ ਕਰ। ਬਿਲਾਵਲ ਮਹਿਲਾ ਪੰਜਵਾਂ ਛੰਤ। Ek Onkar ਸਤਿਗੁਰ ਪ੍ਰਸਾਦ। ਮੰਗਲ ਸਾਜ ਪਿਆ ਪ੍ਰਭ ਆਪਣਾ ਗਾਇਆ ਰਾਮ। ਅਬਿਨਾਸ਼ੀ ਵਰ ਸੁਣਿਆ ਮਨ ਉਪਜਿਆ ਚਾਇਆ ਰਾਮ। ਹੇ ਸਹੇਲੀਏ, ਪਿਆਰੇ ਪ੍ਰਭੂ ਦੀ ਸਿਫਤ ਸਲਾਹ ਦੀ ਗੀਤ ਗਾਵਿਆਂ ਮਨ ਵਿੱਚ ਖੁਸ਼ੀ ਬਣ ਜਾਂਦੀ ਹੈ। ਉਹ ਕਦੇ ਨਾ ਨਾਸ ਹੋਣ ਵਾਲੇ ਖਸਮ ਪ੍ਰਭੂ ਦਾ ਨਾਮ ਸੁਣਿਆ ਮਨ 'ਚ ਚਾਅ ਪੈਦਾ ਹੁੰਦਾ। ਮਨ ਪ੍ਰੀਤ ਲੱਗੈ ਵਡ ਭਾਗੈ ਕਬ ਮਿਲੀਐ ਪੂਰਨ ਪਤੇ। ਸਹਿਜ ਸਮਾਈਐ ਗੋਬਿੰਦ ਪਾਈਐ ਦੇਵ ਸਖੀਏ ਮੋਹਿ ਮਤੇ। ਜਦੋਂ ਵੱਡੀ ਕਿਸਮਤ ਨਾਲ ਕਿਸੇ ਜੀਵ ਇਸਤਰੀ ਦੇ ਮਨ 'ਚ ਪਰਮਾਤਮਾ ਪਤੀ ਦਾ ਪਿਆਰ ਪੈਦਾ ਹੁੰਦਾ, ਫਿਰ ਉਤਾਵਲੀ ਹੋ ਪੈਂਦੀ ਹੈ। ਸਾਰੇ ਗੁਣਾਂ ਦੇ ਮਾਲਕ ਪ੍ਰਭੂ ਪਤੀ ਨੂੰ ਕਦੋਂ ਮਿਲਿਆ ਜਾ ਸਕੇ? ਉਸ ਨੂੰ ਅੱਗੋਂ ਉੱਤਰ ਮਿਲਦਾ, ਆਤਮਿਕ ਡੋਲਤਾ ਵਿੱਚ ਲੀਨ ਰਹੀਏ ਤਾਂ ਪਰਮਾਤਮਾ ਪਤੀ ਮਿਲ ਪੈਂਦਾ। ਦਿਨ ਰੈਨ ਠਾਢੀ ਕਰੋ ਸੇਵਾ ਪ੍ਰਭ ਕਵਨ ਜੁਗਤੀ ਪਾਇਆ। ਬਿਨਵੰਤ ਨਾਨਕ ਕਰੋ ਕਿਰਪਾ ਲਹਿ ਮੋਹਿ ਲੜ ਲਾਇਆ। ਉਹ ਭਾਗਾਂ ਵਾਲੇ ਜੀਵ ਇਸਤਰੀ ਮੁੜ ਮੁੜ ਪੁੱਛਦੀ ਏ, ਸਹੇਲੀਏ ਮੈਨੂੰ ਮੱਤ ਦੇ, ਕਿਸ ਤਰ੍ਹਾਂ ਪ੍ਰਭੂ ਨੂੰ ਮਿਲਿਆ ਜਾ ਸਕੇ। ਤੇ ਨਾਨਕ ਵੀ ਬੇਨਤੀ ਕਰਦਾ, ਪ੍ਰਭੂ ਮੇਰੇ ਉੱਤੇ ਮਿਹਰ ਕਰ, ਮੈਨੂੰ ਆਪਣੇ ਲੜ ਨਾਲ ਲਾਈ ਰੱਖ। ਪਿਆ ਸਮਾੜਾ ਹਰ ਰਤਨ ਵਿਸਾਹਾ ਰਾਮ। ਖੋਜੀ ਖੋਜ ਲਦਾ ਹਰ ਸੰਤਨ ਪਾਹਾ ਰਾਮ। ਹੇ ਭਾਈ, ਪਰਮਾਤਮਾ ਦਾ ਨਾਮ ਕੀਮਤੀ ਖਜ਼ਾਨਾ ਹੈ। ਜਿਹੜਾ ਮਨੁੱਖ ਹਰਿ ਨਾਮ ਵਿਹਾਜਦਾ, ਉਹਦੇ ਅੰਦਰ ਧੀਰਜ ਪੈਦਾ ਹੋ ਜਾਂਦੀ ਹੈ। ਪਰ ਇਹ ਨਾਮ ਰਤਨ ਕੋਈ ਵਿਰਲਾ ਖੋਜ ਵਾਲਾ ਮਨੁੱਖ ਭਾਲ ਕਰਕੇ ਸੰਤ ਜਨਾਂ ਪਾਸੋਂ ਹਾਸਲ ਕਰਦਾ। ਮਿਲੇ ਸੰਤ ਪਿਆਰੇ ਦਇਆ ਧਾਰੇ, ਕਥੈ ਅਕਥ ਵਿਚਾਰੋ। ਇਕ ਚਿਤ ਇਕ ਮਨ ਧਿਆਏ ਸੁਆਮੀ ਲਾਏ ਪ੍ਰੀਤ ਪਿਆਰੋ। ਜਿਸ ਵਡਭਾਗੀ ਮਨੁੱਖ ਨੂੰ ਪਿਆਰੇ ਸੰਤ ਜਨ ਮਿਲ ਪੈਂਦੇ ਨੇ, ਉਹੀ ਮਿਹਰ ਕਰਕੇ ਉਸ ਨੂੰ ਅਕਥ ਪ੍ਰਭੂ ਦੀਆਂ ਸਿਫਤੋ ਸਲਾਹ ਦੀਆਂ ਗੱਲਾਂ ਸੁਣਾਉਂਦੇ ਨੇ। ਇਹ ਭਾਈ ਸੰਤ ਜਨਾਂ ਦੀ ਸੰਗਤ 'ਚ ਰਹਿ ਕੇ ਸੁਰਤ ਜੋੜ ਕੇ ਮਨ ਲਾ ਕੇ ਪ੍ਰਭੂ ਨਾਲ ਪਿਆਰ ਪਾ ਕੇ ਪ੍ਰਭੂ ਦਾ ਨਾਮ ਸਿਮਰਿਆ ਕਰ। ਕਰ ਜੋੜ ਪਰ ਪ੍ਰਭ ਪੈ ਕਰ ਬੇਨੰਤੀ, ਮਿਲੈ ਹਰ ਜਸ ਲਾਹਾ। ਬਿਨਵੰਤ ਨਾਨਕ ਦਾਸ ਤੇਰਾ, ਮੇਰਾ ਪ੍ਰਭ ਅਗੰਮ ਅਥਾਹ। ਪ੍ਰਭੂ ਦੇ ਦਰ ਤੇ ਦੋਵੇਂ ਹੱਥ ਜੋੜ ਕੇ ਅਰਦਾਸ ਕਰ। ਜਿਹੜਾ ਮਨੁੱਖ ਨੇ ਅਰਦਾਸ ਕਰਦਾ ਉਹ ਮਨੁੱਖਾ ਜੀਵਨ ਦੀ ਖੱਟੀ ਵਜੋਂ ਪ੍ਰਭੂ ਦੀ ਸਿਫਤੋ ਸਲਾਹ ਖੱਟ ਲੈਂਦਾ ਤੇ ਪਹੁੰਚ ਤੇ ਅਥਾਹ ਪ੍ਰਭੂ ਨਾਨਕ ਤੇਰੇ ਦਰ ਤੇ ਬੇਨਤੀ ਕਰਦਾ, ਮੈਂ ਤੇਰਾ ਦਾਸ ਹਾਂ, ਤੂੰ ਮੇਰਾ ਮਾਲਕ, ਮੈਨੂੰ ਆਪਣੀ ਸਿਫਤੋ ਸਲਾਹ ਦੀ ਦਾਤ ਬਖਸ਼। ਸਾਹਾ ਟਲ ਗਣਿਆ ਪੂਰਨ ਸੰਜੋਗੋ ਰਾਮ, ਸੁਖਾਂ ਸਮੂਹ ਬਿਆ ਗਿਆ ਵਿਜੋਗੋ ਰਾਮ। ਮਹਾਰਾਜ ਕਹਿਣ ਲੱਗੇ ਉਹ ਜਿਹੜਾ ਸਾਹਾ ਹੈ, ਭਾਵ ਕਿ ਜਿਹੜਾ ਸਮਾਂ ਨਿਰਧਾਰਤ ਹੈ, ਉਹ ਅਟਲ ਹੈ। ਇਸ ਕਰਕੇ ਸਾਧ ਸੰਗਤ ਦੀ ਕਿਰਪਾ ਨਾਲ ਜੀਵ ਇਸਤਰੀ ਦਾ ਪੂਰਨ ਪਰਮਾਤਮਾ ਨਾਲ ਮਿਲਾਪ ਵਿਆਹ ਹੋ ਜਾਂਦਾ, ਜਿਹਦੇ ਭਾਗ ਜਾਗਦੇ ਨੇ ਤੇ ਸੰਜੋਗ ਮਿਲ ਜਾਂਦੇ ਨੇ। ਮਿਲ ਸੰਤ ਆਏ ਪ੍ਰਭ ਧਿਆਏ, ਬਣੇ ਅਚਰਜ ਜੰਜੀਆਂ। ਮਿਲ ਇਕੱਤਰ ਹੋਏ ਸਹਿਜ ਟੋਏ, ਮਨ ਪ੍ਰੀਤ ਉਪਜੀ ਮਾਂਝੀਆਂ। ਸਤਿਗੁਰੂ ਕਹਿਣ ਲੱਗੇ ਜਦੋਂ ਸੰਤ ਜਨ ਆ ਮਿਲਦੇ ਨੇ, ਭਾਵ ਕਿ ਇਕੱਠੇ ਹੋ ਕੇ ਬਹਿੰਦੇ ਨੇ, ਫਿਰ ਪ੍ਰਭੂ ਦੇ ਨਾਮ ਦੀਆਂ ਸਿਫਤੋ ਸਲਾਹਾਂ ਕਰਦੇ ਨੇ, ਫਿਰ ਇਕੱਤਰ ਹੋ ਕੇ ਸਹਿਜ ਵਿੱਚ ਟਿਕ ਕੇ ਉਹਨਾਂ ਦੇ ਮਨ 'ਚ ਪ੍ਰੀਤ ਪੈਦਾ ਹੋ ਜਾਂਦੀ। ਮਿਲ ਜੋਤ ਜੋਤੀ ਓਤ ਪੋਤੀ, ਹਰਨਾਮ ਸਭ ਰਸ ਭੋਗੋ। ਬਿਨਵੰਤ ਨਾਨਕ ਸਭ ਸੰਤ ਮੇਲੀ, ਪਰਮ ਕਰਨ ਕਾਰਨ ਜੋਗੋ। ਸਾਧ ਸੰਗਤ ਦੇ ਪ੍ਰਤਾਪ ਨਾਲ ਜੀਵ ਇਸਤਰੀ ਦੀ ਜਿੰਦ ਪ੍ਰਭੂ ਦੀ ਜੋਤ 'ਚ ਮਿਲ ਕੇ ਤਾਣੇ ਪੇਟੇ ਵਾਂਗ ਇੱਕ ਹੋ ਜਾਂਦੀ। ਤੇ ਨਾਨਕ ਬੇਨਤੀ ਕਰਦਾ, ਸਾਰੀ ਗੁਰੂ ਦੀ ਮਿਹਰ ਹੈ, ਗੁਰੂ ਨੇ ਸ਼ਰਨ ਪਾਈ ਸਾਰੀ ਲੁਕਾਈ ਨੂੰ, ਸਾਰੇ ਜਗਤ ਦਾ ਮੂਲ ਸਭਨਾ ਤਾਕਤਾਂ ਦਾ ਮਾਲਕ ਪਰਮਾਤਮਾ ਮਿਲਾਇਆ ਹੋਇਆ। ਪਵਨ ਸੁਹਾਵੜਾ ਧਰਤ ਸੁਭਾਗੀ ਰਾਮ, ਪ੍ਰਭ ਕਰ ਆਇੜਾ ਗੁਰ ਚਰਨੀ ਲਾਗੀ ਰਾਮ। ਉਸ ਜੀਵ ਇਸਤਰੀ ਉਹਦਾ ਸਰੀਰ ਪਵਨ ਸੋਹਣਾ ਹੋ ਜਾਂਦਾ, ਉਸ ਦਾ ਹਿਰਦਾ ਧਰਤੀ ਭਾਗਾਂ ਵਾਲੀ ਬਣ ਜਾਂਦੀ ਹੈ। ਜਿਹੜੀ ਜੀਵ ਇਸਤਰੀ ਗੁਰੂ ਚਰਨ ਲੱਗਦੀ ਹੈ, ਉਸ ਦੇ ਹਰ ਹਿਰਦੇ ਘਰ ਵਿੱਚ ਪ੍ਰਭੂ ਪਤੀ ਆ ਬੈਠਦਾ।
ਗੁਰ ਚਰਨ ਲਾਗੀ ਸਹਿਜ ਜਾਗੀ, ਸਗਲ ਇੱਛਾ ਪੁੰਨੀਆ। ਮੇਰੀ ਆਸ ਪੂਰੀ ਸੰਤ ਧੂਰੀ, ਹਰ ਮਿਲੈ ਕੰਤ ਵਿਛੁੰਨਿਆ। ਤੇ ਜਿਹੜੀ ਜੀਵ ਇਸਤਰੀ ਗੁਰੂ ਚਰਨ ਲੱਗਦੀ ਹੈ, ਉਹ ਆਤਮਿਕ ਡੋਲਤਾ ਟਿਕ ਕੇ ਹੱਲਿਆਂ ਵੱਲੋਂ ਸੁਚੇਤ ਰਹਿੰਦੀ ਹੈ ਤੇ ਸਾਧ ਸੰਗਤ ਦੀ ਚਰਨ ਧੂੜ ਦੇ ਪ੍ਰਤਾਪ ਨਾਲ ਉਸ ਦੇ ਅੰਦਰ ਮਮਤਾ ਵਧਾਉਣ ਵਾਲੀ ਆਸ ਖਤਮ ਹੋ ਜਾਂਦੀ। ਆਨੰਦ ਅਨਦਿਨ ਵਜੈ ਵਾਜੇ, ਅੰਗਮਤ ਮਨ ਕੀ ਤਿਆਗੀ। ਬਿਨਵੰਤ ਨਾਨਕ ਸ਼ਰਨ ਸੁਆਮੀ, ਸੰਤ ਸੰਗ ਲਿਵ ਲਾਗੀ। ਤੇ ਗੁਰੂ ਚਰਨ ਲੱਗੀ ਹੋਈ ਜੀਵ ਇਸਤਰੀ ਦੇ ਅੰਦਰ ਹਰ ਵੇਲੇ ਆਤਮਿਕ ਆਨੰਦ ਦੇ ਵਾਜੇ ਵੱਜਦੇ ਰਹਿੰਦੇ ਆ। ਤੇ ਨਾਨਕ ਬੇਨਤੀ ਕਰਦਾ, ਸਾਧ ਸੰਗ ਵਿੱਚ ਰਹਿ ਕੇ ਉਸ ਦੀ ਸੁਰਤ ਮਾਲਕ ਪ੍ਰਭੂ ਵਿੱਚ ਲੱਗੀ ਰਹਿੰਦੀ, ਜੁੜੀ ਰਹਿੰਦੀ ਹੈ। ਬਿਲਾਵਲ ਮਹਿਲਾ ਪੰਜਵਾਂ। ਭਾਗ ਸੁਲੱਖਣਾ ਹਰ ਕੰਤ ਹਮਾਰਾ ਰਾਮ, ਅਨਹਦ ਬਾਜਿਤਰਾ ਤਿਸ ਤੁਨ ਦਰਬਾਰਾ ਰਾਮ। ਹੇ ਸਹੇਲੀਏ, ਸਾਡਾ ਕੰਤ ਪ੍ਰਭੂ ਸੋਹਣੇ ਲੱਛਣਾਂ ਵਾਲੇ ਭਾਗਾਂ ਵਾਲਾ, ਉਸ ਕੰਤ ਦੇ ਬਰਾਬਰ ਇੱਕ ਰਸ ਬਸਰੇ ਵਾਜਿਆਂ ਦੀ ਧੁਨ ਉੱਠ ਰਹੀ ਹੈ। ਆਨੰਦ ਅਨਦਿਨ ਵਜੈ ਵਾਜੇ, ਦਿਨਸ ਰੈਣ ਉਮਾਹਾ। ਤਾ ਰੋਗ ਸੋਗ ਨਾ ਦੂਖ ਵਿਆਪੈ, ਜਨਮ ਮਰਨ ਨਾ ਤਾਹਾ। ਉਸ ਕੰਤ ਦੇ ਦਰਬਾਰ ਵਿੱਚ ਆਨੰਦ ਦੇ ਵਾਜੇ ਵੱਜਦੇ ਰਹਿੰਦੇ ਨੇ, ਚਾਅ ਬਣਿਆ ਰਹਿੰਦਾ, ਉੱਥੇ ਰੋਗ ਨਹੀਂ, ਕੋਈ ਚਿੰਤਾ ਫਿਕਰ, ਜਨਮ ਮਰਨ ਮੁੱਕ ਜਾਂਦਾ। ਰਿੱਧ ਸਿੱਧ ਸੁਧਾ ਰਸ ਅੰਮ੍ਰਿਤ, ਭਗਤ ਭਰੇ ਭੰਡਾਰਾ। ਬਿਨਵੰਤ ਨਾਨਕ ਬਲਿਹਾਰ ਵੰਜਾ, ਪਾਰ ਬ੍ਰਹਮ ਪ੍ਰਾਣ ਆਧਾਰਾ। ਹੇ ਸਹੇਲੀ, ਉਸ ਕੰਤ ਪ੍ਰਭੂ ਦੇ ਦਰਬਾਰ 'ਚ ਰਿੱਧੀਆਂ ਸਿੱਧੀਆਂ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਭਗਤੀ ਦੇ ਖਜ਼ਾਨੇ ਭਰੇ ਪਏ ਨੇ। ਤੇ ਨਾਨਕ ਬੇਨਤੀ ਕਰਦਾ, ਸਭ ਜੀਵਾਂ ਦੀ ਜ਼ਿੰਦਗੀ ਦੇ ਆਸਰੇ ਉਸ ਪਾਰ ਬ੍ਰਹਮ ਤੋਂ ਮੈਂ ਸਦਕੇ ਜਾਨਾ। ਸੁਣ ਸਖੀ ਸਹੇਲੜਿਓ, ਮਿਲ ਮੰਗਲ ਗਾਵੈ ਰਾਮ। ਮਨ ਤਨ ਪ੍ਰੇਮ ਕਰੇ, ਤਿਸ ਪ੍ਰਭ ਕੋ ਰਾਵੈ ਰਾਮ। ਹੇ ਸਖੀ ਸਹੇਲਿਓ, ਆਓ ਮਿਲ ਕੇ ਪ੍ਰਭੂ ਦੀ ਸਿਫਤ ਸਲਾਹ ਦੇ ਗੀਤ ਗਾਵੀਏ, ਮਨ ਵਿੱਚ ਹਿਰਦੇ ਵਿੱਚ ਪਿਆਰ ਪੈਦਾ ਕਰਕੇ ਉਸ ਪ੍ਰਭੂ ਨੂੰ ਸਿਮਰੀਏ। ਕਰ ਪ੍ਰੇਮ ਰਾਵੈ ਤਿਸੈ ਭਾਵੈ, ਇਕ ਨਿਮਖ ਪਲਕ ਨਾ ਤਿਆਗੀਐ। ਗਹਿ ਕੰਠ ਲਾਈਐ ਨਾ ਲਜਾਈਐ, ਚਰਨ ਰਜ ਮਨ ਭਾਗੀਐ। ਹਿਰਦੇ 'ਚ ਪ੍ਰੇਮ ਕਰਕੇ ਉਸ ਨੂੰ ਸਿਮਰੀਏ, ਉਸ ਨੂੰ ਪਿਆਰੀਆਂ ਲੱਗੀਏ, ਉਸ ਨੂੰ ਫੜ ਕੇ ਗਲ ਨਾਲ ਲਾ ਲੈਣਾ ਚਾਹੀਦਾ, ਉਸ ਦਾ ਨਾਮ ਸੁਰਤ ਜੋੜ ਕੇ ਗਲੇ ਵਿੱਚ ਭਾਈ ਪਰੋ ਲੈਣਾ ਚਾਹੀਦਾ। ਭਗਤ ਠਗੌਰੀ ਪਾਏ ਮੋਹ, ਅਨੰਤ ਕਥੂ ਨਾ ਧਾਵੈ। ਬਿਨਵੰਤ ਨਾਨਕ ਮਿਲ ਸੰਗ ਸਾਜਨ, ਅਮਰ ਪਦਵੀ ਪਾਵੈ। ਹੇ ਸਹੇਲਿਓ, ਭਗਤੀ ਦੀ ਠੱਗ ਬੂਟੀ ਵਰਤ ਕੇ ਆਓ ਉਸ ਕੰਤ ਪ੍ਰਭੂ ਨੂੰ ਵਸ ਵਿੱਚ ਕਰ ਲਈਏ। ਤੇ ਨਾਨਕ ਬੇਨਤੀ ਕਰਦਾ, ਉਹ ਸੱਜਣ ਪ੍ਰਭੂ ਨੂੰ ਮਿਲ ਕੇ ਉਹ ਦਰਜਾ ਹਾਸਲ ਕਰ ਲਈਏ ਜਿੱਥੇ ਆਤਮਿਕ ਮੌਤ ਕਦੀ ਵੀ ਪੋ ਨਹੀਂ ਸਕਦੀ।
ਬਿਸਮਨ ਬਿਸਮ ਪਈ ਪੇ ਗੁਣ ਅਬਿਨਾਸ਼ੀ ਰਾਮ। ਕਰ ਗੈ ਪੂਜਾ ਗਹੀ ਕਟ ਜਮ ਕੀ ਫਾਸੀ ਰਾਮ। ਹੇ ਸਹੇਲਿਓ, ਅਬਿਨਾਸ਼ੀ ਕੰਦ ਪ੍ਰਭੂ ਦੇ ਗੁਣ ਉਪਕਾਰ ਵੇਖ ਕੇ ਮੈਂ ਹੈਰਾਨ ਹੋ ਗਈ ਹਾਂ। ਉਸਨੇ ਮੇਰਾ ਹੱਥ ਫੜ ਕੇ ਜਮਾਂ ਵਾਲੀ ਮੇਰੀ ਜਿਹੜੀ ਫਾਹੀ ਹੈ ਉਹ ਹੁਣ ਕੱਟ ਦਿੱਤੀ ਹੈ। ਗਹਿ ਪੂਜਾ ਲੀਨੀ ਦਾਸ ਕੀਨੀ ਅੰਕੁਰ ਅਦੋਤ ਜਣਾਇਆ। ਮਲਣ ਮੋਹ ਵਿਕਾਰ ਨਾਠੇ ਦਿਵਸ ਨਿਰਮਲ ਆਇਆ। ਉਸਨੇ ਮੇਰੀ ਬਾਂਹ ਘੁੱਟ ਕੇ ਫੜ ਲਈ ਹੈ, ਮੈਨੂੰ ਆਪਣੀ ਦਾਸੀ ਬਣਾ ਲਿਆ। ਮੋਹ ਆਦਿਕ ਭੈੜੇ ਵਿਕਾਰ ਮੇਰੇ ਅੰਦਰੋਂ ਨੱਸ ਗਏ ਨੇ, ਮੇਰੀ ਜ਼ਿੰਦਗੀ ਦੇ ਪਵਿੱਤਰ ਦਿਨ ਆ ਗਏ ਨੇ। ਦ੍ਰਿਸ਼ਟ ਧਾਰੀ ਮਨ ਪਿਆਰੀ ਮਹਾ ਦੁਰਮਤ ਨਾਸੀ। ਬਿਨਵੰਤ ਨਾਨਕ ਭਈ ਨਿਰਮਲ ਪ੍ਰਭ ਮਿਲੇ ਅਬਿਨਾਸ਼ੀ। ਹੇ ਸਹੇਲਿਓ, ਸਕੰਦ ਪ੍ਰਭੂ ਨੇ ਮੇਰੇ ਉੱਤੇ ਪਿਆਰ ਭਰੀ ਨਿਗਾਹ ਕੀਤੀ, ਜਿਹੜੇ ਮੇਰੇ ਮਨ 'ਚ ਪਿਆਰੀ ਲੱਗੀ ਆ। ਤੇ ਨਾਨਕ ਬੇਨਤੀ ਕਰਦਾ, ਅਬਿਨਾਸ਼ੀ ਜੀ, ਪ੍ਰਭੂ ਜੀ ਮੈਨੂੰ ਮਿਲ ਪਏ ਨੇ, ਮੈਂ ਪਵਿੱਤਰ ਜੀਵਨ ਵਾਲੀ ਹੋ ਗਈ ਹਾਂ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਹੇ ਭਾਈ, ਜਿਵੇਂ ਸੂਰਜ ਦੀ ਕਿਰਨ ਨਾਲ ਮਿਲ ਕੇ ਬਰਫ਼ ਤੋਂ ਪਾਣੀ ਦਾ ਪਾਣੀ ਬਣ ਜਾਂਦਾ ਹੈ, ਸੂਰਜ ਦੀ ਨਿੱਘ ਨਾਲ ਬਣੀ ਬਰਫ਼ ਕਠੋਰਤਾ ਮੁੱਕ ਜਾਂਦੀ ਹੈ, ਤਿਵੇਂ ਸਿਫਤ ਸਲਾਹ ਦੀ ਬਰਕਤ ਨਾਲ ਜੀਵ ਦੇ ਅੰਦਰ ਰੁੱਖਾਪਨ ਮੁੱਕ ਜਾਂਦਾ ਹੈ, ਪ੍ਰਭੂ ਦੇ ਨਾਲ ਇੱਕਮਿਕ ਹੋ ਜਾਂਦੀ ਹੈ। ਬ੍ਰਹਮ ਦੀਸੈ ਬ੍ਰਹਮ ਸੁਣੀਐ ਏਕ ਏਕ ਵਖਾਣੀਐ। ਆਤਮ ਪਸਾਰਾ ਕਰਨ ਹਾਰਾ ਪ੍ਰਭ ਬਿਨਾ ਨਹੀਂ ਜਾਣੀਐ। ਭਾਈ, ਉਹ ਪ੍ਰਮਾਤਮਾ ਹੀ ਹਰ ਥਾਂ ਵਸਦਾ ਨਜ਼ਰ ਆਉਂਦਾ, ਹਰੇਕ 'ਚ ਪਰਮਾਤਮਾ ਹੀ ਬੋਲਦਾ ਸੁਣੀਂਦਾ। ਉਸ ਨੂੰ ਹਰ ਥਾਂ ਸਿਰਜਣਹਾਰ ਦੀ ਆਤਮਾ ਦਾ ਹੀ ਖਿਲਾਰਾ ਦਿਸਦਾ ਜਿਹੜਾ ਪ੍ਰਭੂ ਨਾਲ ਜੁੜਿਆ। ਆਪ ਕਰਤਾ ਆਪ ਭੁਗਤਾ ਆਪ ਕਾਰਨ ਕੀਆ। ਬਿਨਵੰਤ ਨਾਨਕ ਸੇਈ ਜਾਣੈ ਜਿਨੀ ਹਰ ਰਸ ਪੀਆ। ਉਸ ਨੂੰ ਨਿਸ਼ਚਾ ਹੋ ਜਾਂਦਾ ਪਰਮਾਤਮਾ ਆਪ ਹੀ ਸਭ ਨੂੰ ਪੈਦਾ ਕਰਨ ਵਾਲਾ, ਆਪ ਹੀ ਸਭ ਕੁਛ ਬਣਾਉਣ ਵਾਲਾ। ਤੇ ਨਾਨਕ ਬੇਨਤੀ ਕਰਦਾ ਕਿ ਇਸ ਅਵਸਥਾ ਨੂੰ ਉਹੀ ਮਨੁੱਖ ਸਮਝਦੇ ਨੇ ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਦਾ ਸਵਾਦ ਚੱਖਿਆ ਹੈ। ਬਿਲਾਵਲ ਮਹਿਲਾ ਪੰਜਵਾਂ ਛੰਤ। Ek Onkar ਸਤਿਗੁਰ ਪ੍ਰਸਾਦ। ਸਖੀ ਆਓ ਸਖੀ ਬਸ ਆਓ ਸਖੀ, ਅਸੀਂ ਪਿਰ ਕਾ ਮੰਗਲ ਗਾਵੈ। ਤਜਮਾਨ ਸਖੀ ਤਜਮਾਨ ਸਖੀ, ਮਤ ਆਪਣੇ ਪ੍ਰੀਤਮ ਭਾਵੈ। ਹੇ ਸਹੇਲੀ, ਆਓ ਰਲ ਕੇ ਬੈਠੀਏ, ਆਓ ਪ੍ਰਭੂ ਦੀ ਰਜਾ ਤੁਰੀਏ, ਸਿਫਤੋ ਸਲਾਹ ਦੇ ਗੀਤ ਗਾਈਏ। ਸਹੇਲੀ, ਆਪਣੇ ਅੰਦਰੋਂ ਹੰਕਾਰ ਦੂਰ ਕਰਕੇ ਪ੍ਰਭੂ ਦੇ ਪ੍ਰੀਤਮ ਦੇ ਗੁਣ ਗਾਈਏ। ਤਜਮਾਨ ਮੋਹ ਵਿਕਾਰ ਦੂਜਾ, ਸੇਵ ਏਕ ਨਿਰੰਜਨੋ।
ਲਗ ਚਰਨ ਸ਼ਰਨ ਦਿਆਲ ਪ੍ਰੀਤਮ ਸਗਲ ਦੁਰਤ ਵਿਖੰਡਨੋ। ਹੇ ਸਹੇਲੀਓ, ਆਪਣੇ ਅੰਦਰੋਂ ਹੰਕਾਰ ਦੂਰ ਕਰ, ਮੋਹ ਦੂਰ ਕਰ, ਨਿਰਲੇਪ ਪ੍ਰਭੂ ਦੀ ਸ਼ਰਨ ਪਏ ਰਹੋ। ਸਾਰੇ ਪਾਪਾਂ ਦੇ ਨਾਸ ਕਰਨ ਵਾਲੇ ਦਇਆ ਦੇ ਸੋਮੇ ਪ੍ਰੀਤਮ ਪ੍ਰਭੂ ਦੀ ਚਰਨਾਂ ਦੀ ਓਟ ਪਕੜੀ ਰੱਖੋ। ਹੋਏ ਦਾਸ ਦਾਸੀ ਤਜ ਉਨਾਸੀ, ਬਹੁੜ ਵੇਦਨਾ ਧਾਵਾ। ਨਾਨਕ ਪਿਅਮ ਪੈ ਕਰੋ ਕਿਰਪਾ, ਤਾਂ ਮੰਗਲ ਗਾਵਾਂ। ਹੇ ਸਹੇਲੀ, ਮੇਰੇ ਉੱਤੇ ਵੀ ਮਿਹਰ ਕਰ, ਮੈਂ ਪ੍ਰਭੂ ਦੇ ਦਾਸਾਂ ਦੀ ਦਾਸੀ ਬਣ ਕੇ ਉਪਰਾਮਤਾ ਛੱਡ ਕੇ ਨਾ ਭਟਕਾਂ। ਮਹਾਰਾਜ ਕਹਿਣ ਲੱਗੇ, ਨਾਨਕ ਬੇਨਤੀ ਕਰਦਾ, ਤੂੰ ਮਿਹਰ ਕਰ, ਮੈਂ ਵੀ ਸਿਫਤ ਸਲਾਹ ਦੇ ਗੀਤ ਗਾ ਸਕਾਂ। ਅੰਮ੍ਰਿਤ ਪ੍ਰਿਅ ਕਾ ਨਾਮ ਮੈਂ ਅੰਧਲੇ ਟੋਹਨੀ, ਉਹ ਜੋ ਹੈ ਬਹੁ ਪ੍ਰਕਾਰ ਸੁੰਦਰ ਮੋਹਨੀ। ਹੇ ਭਾਈ, ਪਰਮਾਤਮਾ ਦਾ ਨਾਮ ਆਤਮਿਕ ਜੀਵਨ ਦੇਣ ਵਾਲਾ ਹੈ। ਮੈਨੂੰ ਅੰਨ੍ਹੇ ਨੂੰ ਡੰਗੋਰੀ ਵਾਂਗ ਹੈ, ਜੋ ਕਿ ਮਨ ਨੂੰ ਫਸਾਉਣ ਵਾਲੀ ਸੁੰਦਰੀ ਸੁੰਦਰੀ ਮਾਇਆ ਕਈ ਤਰੀਕਿਆਂ ਨਾਲ ਜੀਵਨ ਤਾੜਦੀ ਹੈ, ਪਰ ਪ੍ਰਭੂ ਦਾ ਨਾਮ ਬਚਾ ਕੇ ਰੱਖਦਾ। ਮੋਹਨੀ ਮਹਾ ਬਚਿੱਤਰ ਚੰਚਲ ਅਨਕ ਭਾਵ ਦਿਖਾਵੇ, ਢੀਠ ਮੀਠੀ ਮਨੈ ਲਾਗੈ ਨਾਮ ਲੈਣ ਨਾ ਆਵੇ। ਇਹ ਭਾਈ, ਕਈ ਰੰਗਾਂ ਵਾਲੀ ਤੇ ਮਨ ਨੂੰ ਮੋਹਣ ਵਾਲੀ ਚੰਚਲ ਮਾਇਆ ਜੀਵ ਨੂੰ ਕਈ ਰੂਪ ਵਿਖਾਉਂਦੀ ਹੈ। ਢੀਠ ਬਣ ਕੇ ਮੁੜ ਮੁੜ ਆਪਣਾ ਹਾਵ ਭਾਵ ਦਿਖਾ ਕੇ ਮਨ 'ਚ ਪਿਆਰੀ ਲੱਗਣ ਲੱਗ ਪੈਂਦੀ ਹੈ। ਗ੍ਰਹਿ ਬੰਨੈ ਤੀਰੈ ਵਰਤ ਪੂਜਾ, ਬਾਟ ਕਾਟੈ ਜੋਹਨੀ। ਨਾਨਕ ਪਿਅਮ ਪੈ ਦਇਆ ਤਾਰੋ, ਮੈਂ ਨਾਮ ਅੰਧਲੇ ਟੋਹਨੀ। ਹੇ ਭਾਈ, ਗ੍ਰਹਿਸਤ ਵਿੱਚ ਜੰਗਲਾਂ 'ਚ ਤਿਆਗੀਆਂ ਨੂੰ ਤੀਰਥਾਂ ਦੇ ਕੰਢੇ, ਤੀਰਥ ਇਸ਼ਨਾਨੀਆਂ ਨੂੰ ਵਰਤ ਦੇ ਪੂਜਾ, ਬਸ ਇਹਨਾਂ ਤਰੀਕਿਆਂ ਨਾਲ ਹੀ ਮਾਇਆ ਖਾਂਦੀ ਰਹਿੰਦੀ ਹੈ। ਤੇ ਇਸ ਲਈ ਨਾਨਕ ਬੇਨਤੀ ਕਰਦਾ, ਪ੍ਰਭੂ ਮੇਰੇ ਉੱਤੇ ਮਿਹਰ ਕਰ, ਇਸ ਮਾਇਆ ਦੀ ਤਾਕਤ ਬਚਣ ਲਈ ਮੈਨੂੰ ਆਪਣੇ ਨਾਮ ਦਾ ਸਹਾਰਾ ਦੇਈ ਰੱਖੋ। ਮੋਇ ਨਾਥ ਪ੍ਰਿਅ ਨਾਥ ਜੋ ਜਾਣੋ ਤਿਉ ਰੱਖੋ, ਚਤੁਰਾਈ ਮੋਹਿ ਨਾਹਿ ਰਿਝਾਓ ਕਹਿ ਮੁਖੋ। ਹੇ ਪਿਆਰੇ ਖਸਮ ਪ੍ਰਭੂ, ਜਿਵੇਂ ਹੋ ਸਕੇ ਇਸ ਮੋਹਣੀ ਮਾਇਆ ਦੇ ਪੰਜੇ ਤੋਂ ਮੈਨੂੰ ਨਿਮਾਣੇ ਨੂੰ ਬਚਾ ਕੇ ਰੱਖ। ਮੇਰੇ ਅੰਦਰ ਦੀ ਕੋਈ ਸਿਆਣਪ ਨਹੀਂ ਕਿ ਮੈਂ ਮੂੰਹ ਆ ਕੇ ਤੈਨੂੰ ਪ੍ਰਸੰਨ ਕਰ ਸਕਾਂ। ਨਾ ਚਤੁਰ ਸੁਘਰ ਸੁਜਾਨ ਬੇਤੀ, ਮੈਂ ਨਿਰਗੁਣ ਗੁਣ ਨਹੀਂ। ਨਾ ਰੂਪ ਧੂਪ ਨਾ ਨੈਣ ਬੰਕੇ, ਜਾਂ ਪਾਵੈ ਤਾਂ ਰੱਖ ਤੂੰ ਹੀ। ਹੇ ਪਿਆਰੇ ਨਾਥ, ਮੈਂ ਚਤੁਰ ਨਹੀਂ, ਮੈਂ ਚੰਗੀ ਮਾਨਸਿਕ ਘਾੜਤ ਵਾਲੀ ਵੀ ਨਹੀਂ, ਸਿਆਣੀ ਵੀ ਨਾ ਮੇਰਾ ਸੋਹਣਾ ਰੂਪ ਹੈ, ਨਾ ਮੇਰੇ ਅੰਦਰ ਚੰਗੇ ਗੁਣ ਵਾਲੀ ਸੁਗੰਧੀ ਹੈ। ਮੇਰੇ ਬਾਂਕੇ ਨੈਣ, ਜਿੱਥੇ ਕੋਈ ਬਾਂਕੇ ਨੈਣ ਵੀ ਨਹੀਂ, ਪਰ ਜਿੱਥੇ ਤੇਰੀ ਰਜ਼ਾ ਮੈਨੂੰ ਉੱਥੇ ਤੁਸੀਂ ਮਾਇਆ ਤੋਂ ਬਚਾ ਕੇ ਰੱਖੋ। ਜੈ ਜੈ ਜੰਪੈ ਸਗਲ ਜਾਕੋ, ਕਰੁਣਾ ਪਤ ਗਤ ਕੇ ਨੇ ਲਖੋ। ਨਾਨਕ ਪਿਅਮ ਪੈ ਸੇਵ ਸੇਵਕ, ਜਿਉ ਜਾਣੋ ਤਿਉ ਮੋਹਿ ਰੱਖੋ। ਹੇ ਤਰਸ ਦੇ ਮਾਲਕ ਪ੍ਰਭੂ, ਤੂੰ ਐਸਾ ਹੈ ਜਿਸ ਦੇ ਸਾਰੇ ਜੀਵ ਜੈ ਜੈਕਾਰ ਕਰਦੇ ਨੇ, ਉਚਾਰਦੇ ਨੇ। ਤੇ ਨਾਨਕ ਬੇਨਤੀ ਕਰਦਾ, ਪ੍ਰਭੂ ਮੈਂ ਤੇਰਾ ਸੇਵਕ ਹਾਂ, ਮੈਨੂੰ ਆਪਣੀ ਸੇਵਾ ਭਗਤੀ ਦੀ ਬਖਸ਼ਿਸ਼ ਕਰੋ। ਮੋਇ ਮਛਲੀ ਤੁਮ ਨੀਰ, ਤੁਝ ਬਿਨ ਕਿਉ ਸਰੈ, ਮੋਇ ਚਾਤ੍ਰਿਕ ਤੁਮ ਬੂੰਦ, ਤ੍ਰਿਪਤੋ ਮੁਖ ਪਰੈ। ਹੇ ਪ੍ਰਭੂ, ਮੈਂ ਮੱਛੀ ਵਾਸਤੇ ਤੇਰਾ ਨਾਮ ਪਾਣੀ ਹੈ, ਤੇਥੋਂ ਬਿਨਾਂ, ਤੇਰੀ ਯਾਦ ਤੋਂ ਬਿਨਾਂ ਮੈਂ ਜਿਉ ਨਹੀਂ ਸਕਦਾ। ਹੇ ਪ੍ਰਭੂ, ਮੈਂ ਪਪੀਹੇ ਵਾਸਤੇ ਤੇਰਾ ਨਾਮ ਵਰਖਾ ਦੀ ਬੂੰਦ ਹੈ, ਮੈਨੂੰ ਉਦੋਂ ਹੀ ਸ਼ਾਂਤੀ ਆਉਂਦੀ ਜਦੋਂ ਤੇਰਾ ਨਾਮ ਮੂੰਹ 'ਚ ਪੈਂਦਾ। ਮੁਖ ਪਰੈ ਹਰੈ ਪਿਆਸ ਮੇਰੀ, ਜੀ ਹੀਆਂ ਪ੍ਰਾਨ ਪਤੇ, ਲਾਡਲੇ ਲਾਡ ਲਡਾਏ ਸਭ ਮੈਂ, ਮਿਲ ਹਮਾਰੀ ਹੋਏ ਗਤੇ। ਜੇ ਵਰਖਾ ਦੀ ਬੂੰਦ ਪਪੀਹੇ ਦੇ ਮੂੰਹ 'ਚ ਪੈਂਦੀ ਹੈ ਤਾਂ ਬੂੰਦ ਉਸ ਦੀ ਪਿਆਸ ਦੂਰ ਕਰ ਦਿੰਦੀ ਹੈ। ਤੇ ਹੇ ਮੇਰੇ ਜਿੰਦੇ ਮਾਲਕ, ਮੇਰੇ ਹਿਰਦੇ ਸਾਈਂ, ਮੇਰੇ ਪ੍ਰਾਣ ਦੇ ਨਾਥ, ਪਿਆਰ ਭਰੇ ਕੌਤਕ ਕਰਕੇ ਤੂੰ ਸਭ ਸ੍ਰਿਸ਼ਟੀ ਵਿੱਚ ਵਸ ਰਿਹਾ ਹੈ, ਕਿਰਪਾ ਕਰ ਮੈਨੂੰ ਆਤਮਿਕ ਜੀਵਨ ਦੀ ਦਾਤ ਬਖਸ਼ੋ। ਚੇਤ ਚਿਤਵਾ ਮਿਟ ਅੰਧਾਰੇ, ਜਿਉ ਆਸ ਚਕਵੀ ਦਿਨ ਚਰੈ, ਨਾਨਕ ਪਿਅੰਪੈ ਪਿਰ ਸੰਗ ਮੇਲੀ, ਮਛਲੀ ਨੀਰ ਨਾ ਵਿਸਰੈ। ਹੇ ਪ੍ਰਭੂ, ਜਿਵੇਂ ਚਕਵੀਂ ਆਸ ਬਣਾਈ ਰੱਖਦੀ, ਇੱਕ ਦਿਨ ਚੜ੍ਹ ਰਿਹਾ, ਤਿਵੇਂ ਮੈਂ ਵੀ ਤੇਰੇ ਮਿਲਾਪ ਦੀ ਚਿਤਾਰ ਕਰਦੀ ਹਾਂ, ਚਿਤਾਰਨੀ ਹੈ। ਨਾਨਕ ਬੇਨਤੀ ਕਰਦਾ, ਪਿਆਰੇ ਮੈਨੂੰ ਆਪਣੇ ਨਾਲ ਮਿਲਾ, ਮੈਂ ਮੱਛੀ ਨੂੰ ਤੇਰਾ ਨਾਮ ਪਾਣੀ ਭੁੱਲ ਨਹੀਂ ਸਕਦਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ, ਸੋਹੇ ਬੰਕ ਦੁਆਰ, ਸਗਲਾ ਬਨਹਰਾ। ਹੇ ਸਹੇਲਿਓ, ਮੇਰੇ ਹਿਰਦੇ ਘਰ 'ਚ ਮੇਰਾ ਪ੍ਰਭੂ ਪਤੀ ਆ ਵਸਿਆ, ਮੇਰੇ ਭਾਗ ਜਾਗ ਪਏ ਹਨ। ਇਸ ਘਰ ਦੇ ਦਰਵਾਜ਼ੇ ਸਾਰੇ ਗਿਆਨ ਇੰਦਰੇ ਸੋਹਣੇ ਬਣ ਗਏ। ਹਰ ਹਰਾ ਸੁਆਮੀ ਸੁਖਾਗਾਮੀ, ਆਨੰਦ ਮੰਗਲ ਰਸ ਕਣਾ, ਨਵਲ ਨਵਤਨ ਬਾਲਾ, ਕਉ ਰਸਨਾ ਗੁਣ ਪਣਾ। ਹੇ ਸਹੇਲੀਏ, ਆਤਮਿਕ ਜੀਵਨ ਨਾਲ ਭਰਪੂਰ ਅਤੇ ਸੁੱਖਾਂ ਦੀ ਦਾਤ ਦੇਣ ਵਾਲਾ ਮਾਲਕ ਪ੍ਰਭੂ ਮੇਰੇ ਹਿਰਦੇ ਘਰ ਵਿੱਚ ਆ ਵਸਿਆ। ਹੇ ਸਹੇਲੀ, ਮੇਰਾ ਖਸਮ ਪ੍ਰਭੂ ਹਰ ਵੇਲੇ ਨਵਾਂ ਹੈ, ਜੁਆਨ ਹੈ, ਉਸ ਦਾ ਪਿਆਰ ਕਦੇ ਕਮਜ਼ੋਰ ਨਹੀਂ ਹੁੰਦਾ। ਮੇਰੀ ਸੇਜ ਸੋਹੀ ਦੇਖ ਮੋਹੀ, ਸਗਲ ਸਹਿਸਾ ਦੁਖ ਹਰਾ, ਨਾਨਕ ਪਿਅੰਪੈ ਮੇਰੀ ਆਸ ਪੂਰੀ, ਮਿਲੇ ਸੁਆਮੀ ਅਪਰੰਪਰਾ। ਹੇ ਸਹੇਲੀਏ, ਖਸਮ ਪ੍ਰਭੂ ਦੇ ਮੇਰੇ ਹਿਰਦੇ ਵਿੱਚ ਆ ਵਸਣ ਨਾਲ ਮੇਰੀ ਹਿਰਦਾ ਸੇਜ ਸਜ ਗਈ ਹੈ। ਤੇ ਨਾਨਕ ਬੇਨਤੀ ਕਰਦਾ, ਮੈਨੂੰ ਬੇਅੰਤ ਮਾਲਕ ਪ੍ਰਭੂ ਮਿਲ ਪਿਆ, ਮੇਰੀ ਹਰੇਕ ਆਸ ਪੂਰੀ ਹੋ ਗਈ ਹੈ।
ਬਿਲਾਵਲ ਮਹਿਲਾ ਪੰਜਵਾਂ। ਛੰਤ ਮੰਗਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ। ਸੁੰਦਰ ਸ਼ਾਨ ਦਿਆਲ ਪ੍ਰਭ ਸਰਬ ਸੁਖਾ ਨਿਧ ਪੀਓ, ਸੁਖ ਸਾਗਰ ਪ੍ਰਭ ਭੇਟਿਐ ਨਾਨਕ ਸੁਖੀ ਹੋਤ ਏ ਜੀਉ। ਹੇ ਨਾਨਕ, ਪ੍ਰਭੂ ਪਤੀ ਸੋਹਣਾ ਹੈ, ਦਇਆ ਦਾ ਘਰ ਹੈ, ਸੁੱਖਾਂ ਦਾ ਖਜ਼ਾਨਾ ਹੈ, ਸੁੱਖਾਂ ਦਾ ਸਮੁੰਦਰ ਪ੍ਰਭੂ ਮਿਲ ਪਏ ਤਾਂ ਜਿੰਦ ਸੁਖੀ ਹੋ ਜਾਂਦੀ ਹੈ। ਛੰਤ। ਸੁਖ ਸਾਗਰ ਪ੍ਰਭ ਪਾਈਐ ਜਬ ਹੋਵੈ ਭਾਗੋ ਰਾਮ, ਮਾਨਣ ਮਾਨ ਮੰਝਾਈਐ ਹਰ ਚਰਨੀ ਲਾਗੋ ਰਾਮ। ਹੇ ਮਾਣਮਤੀ ਜੀਵ ਇਸਤਰੀ, ਜਦੋਂ ਮੱਥੇ ਦਾ ਭਾਗ ਜਾਗਦਾ ਪ੍ਰਭੂ ਮਿਲ ਪੈਂਦਾ, ਫਿਰ ਆਪਣੇ ਅੰਦਰ ਓੰਕਾਰ ਦੂਰ ਕਰ ਲੈਂਦਾ, ਹਰੀ ਚਰਨ ਜੁੜਿਆ ਰਹਿੰਦਾ। ਛੋੜ ਸਿਆਣਪ ਚਾਤਰੀ ਦੁਰਮਤ ਬੁੱਧ ਤਿਆਗੋ ਰਾਮ, ਨਾਨਕ ਪਉ ਸ਼ਰਨਾਈ ਰਾਮ ਰਾਏ ਥਿਰ ਹੋਏ ਸੁਹਾਗੋ ਰਾਮ। ਫਿਰ ਸਿਆਣਪ ਚਤੁਰਾਈ ਛੱਡ ਕੇ ਉਹ ਖੋਟੀ ਮਤ ਦੂਰ ਕਰ ਲੈਂਦਾ ਤੇ ਨਾਨਕ ਆਖੇ ਜੀਵ ਇਸਤਰੀ ਪ੍ਰਭੂ ਪਾਤਸ਼ਾਹ ਸ਼ਰਨ ਪਈ ਰਹੋ, ਖਸਮ ਸਦਾ ਲਈ ਟਿਕਿਆ ਰਹੇਗਾ ਤੇਰੇ ਸਿਰ ਤੇ। ਸੋ ਪ੍ਰਭ ਤਜ ਕਤ ਲਾਗੀਐ ਜਿਸ ਬਿਨ ਮਰ ਜਾਈਐ ਰਾਮ, ਲਾਜ ਨਾ ਆਵੈ ਗਿਆਨਮਤੀ ਦੁਰਜਨ ਬਿਰਮਾਈਐ ਰਾਮ। ਹੇ ਭਾਈ, ਜਿਸ ਪਰਮਾਤਮਾ ਦੀ ਯਾਦ ਤੋਂ ਬਿਨਾਂ ਆਤਮਿਕ ਮੌਤ ਸੇੜ ਲੈਂਦੀ ਹੈ, ਉਸ ਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ। ਪਰ ਜਿਸ ਮਨੁੱਖ ਦੀ ਮੱਤ ਆਤਮਿਕ ਜੀਵਨ ਵੱਲੋਂ ਕੋਰੀ ਹੈ, ਉਹ ਭੁੱਲ ਜਾਂਦਾ ਹੈ। ਮਹਾਰਾਜ ਕਹਿਣ ਲੱਗੇ ਫਿਰ ਭੁੱਲ ਕੇ ਤੈਨੂੰ ਸ਼ਰਮ ਨਹੀਂ ਆਉਂਦੀ। ਪਤਿਤ ਪਾਵਨ ਪ੍ਰਭ ਤਿਆਗ ਕਰੇ ਕਉ ਕਤ ਠਹਿਰਾਈਐ ਰਾਮ, ਨਾਨਕ ਭਗਤ ਪਾਉ ਕਰ ਦਿਆਲ ਕੀ ਜੀਵਨ ਪਦ ਪਾਈਐ ਰਾਮ। ਹੇ ਭਾਈ, ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲੇ ਪ੍ਰਭੂ ਨੂੰ ਭੁਲਾ ਕੇ ਔਰ ਕਿੱਥੇ ਸ਼ਾਂਤੀ ਆ ਸਕਦੀ ਹੈ। ਹੇ ਨਾਨਕ, ਪ੍ਰਭੂ ਨਾਲ ਪਿਆਰ ਪਾਏ ਰੱਖ, ਇਸ ਤਰ੍ਹਾਂ ਆਤਮਿਕ ਜੀਵਨ ਵਾਲਾ ਉੱਚਾ ਦਰਜਾ ਮਿਲ ਜਾਂਦਾ। ਸ਼੍ਰੀ ਗੋਪਾਲ ਨਾ ਉਚਰੈ ਬਲ ਗਈਏ ਦੁ ਚਾਰਨ ਰਸਨਾ ਰਾਮ, ਪ੍ਰਭ ਭਗਤ ਵਛਲ ਨਾ ਸੇਵਹੀ ਕਾਇਆ ਕਾ ਗ੍ਰਸਨਾ ਰਾਮ। ਨਿੰਦਾ ਈਰਖਾ ਦੀ ਅੱਗ ਸੜ ਰਹੀ ਏ, ਨਿੰਦਾ ਕਰਨ ਦੇ ਮੰਦੇ ਕੰਮ ਵਿੱਚ ਰੁੱਝੀ ਹੋਈਆਂ ਜੀਵ। ਇਹ ਜਿੰਦੇ ਜਿਹੜਾ ਪ੍ਰਭੂ ਭਗਤੀ ਨਾਲ ਪਿਆਰ ਕਰਨ ਵਾਲਾ ਹੈ, ਤੂੰ ਉਸ ਦੀ ਸੇਵਾ ਭਗਤੀ ਕਿਉਂ ਨਹੀਂ ਕਰਦੇ? ਪਰਮ ਮੋਹੀ ਦੁੱਖ ਨਾ ਜਾਣਹੀ ਕੋਟ ਜੋਨੀ ਬਸਨਾ ਰਾਮ, ਨਾਨਕ ਬਿਨ ਹਰ ਅਵਰ ਜੀ ਚਾਹਨਾ ਬਿਸ਼ਟਾ ਕ੍ਰਿਮ ਪਸਮਾ ਰਾਮ। ਹੇ ਜਿੰਦੇ, ਭਟਕਣਾ ਦੇ ਕਾਰਨ ਤੂੰ ਆਤਮਿਕ ਸਰਮਾਇਆ ਲੁਟਾਈ ਜਾ ਰਹੀ ਹੈ, ਨਾਮ ਭੁਲਾ ਕੇ ਕਰੋੜਾਂ ਜੂਨਾਂ ਵਿੱਚ ਪੈ ਗਈਆਂ। ਹੇ ਨਾਨਕ ਆਖ ਜਿੰਦੇ, ਪਰਮਾਤਮਾ ਤੋਂ ਬਿਨਾਂ ਜਿਹੜਾ ਕਿਸੇ ਹੋਰ ਨੂੰ ਪਿਆਰ ਕਰਦੇ ਰਹਿੰਦਾ, ਉਸ ਦੇ ਮੂੰਹ ਦੇ ਵਿੱਚ ਕੀੜੀ ਪੈਂਦੇ ਨੇ।
ਲਾਏ ਬਿਰੋ ਭਗਵੰਤ ਸੰਗ ਹੋਏ ਮਿਲ ਬੈਰਾਗਨ ਰਾਮ। ਚੰਦਨ ਚੀਰ ਸੁਗੰਧ ਰਸਾ ਹਉਮੈ ਵਿਖ ਤਿਆਗਨ ਰਾਮ। ਹੇ ਸਹੇਲੀਏ, ਭਗਵਾਨ ਨਾਲ ਪ੍ਰੀਤ ਬਣਾਈ ਰੱਖ। ਦੁਨੀਆ ਦੇ ਪਦਾਰਥਾਂ ਵੱਲ ਵੈਰਾਗਨ ਹੋ ਕੇ ਮੋਹ ਤੋੜ ਕੇ ਪ੍ਰਭੂ ਦੇ ਚਰਨਾਂ ਵਿੱਚ ਜੁੜੀ ਰਹੋ। ਜਿਹੜੀ ਜੀਵ ਇਸਤਰੀ ਪ੍ਰਭੂ ਚਰਨਾਂ ਜੁੜੀਆਂ ਰਹਿੰਦੀਆਂ ਨੇ, ਸੁੰਦਰ ਸੋਹਣੇ ਕੱਪੜੇ, ਸੁਗੰਧੀਆਂ, ਸਮਝ ਲਓ ਸਭ ਕੁਛ ਉਹ ਖੱਟ ਲੈਂਦੀਆਂ ਨੇ। ਈਤ ਊਤ ਨਾ ਡੋਲੀਐ ਹਰ ਸੇਵਾ ਜਾਗਨ ਰਾਮ। ਨਾਨਕ ਜਿਨ ਪ੍ਰਭ ਪਾਇਆ ਆਪਣਾ ਸਾ ਟਲ ਸੁਹਾਗਣ ਰਾਮ। ਮਹਾਰਾਜ ਬਖਸ਼ਿਸ਼ ਕਰਨ ਲੱਗੇ, ਸਹੇਲੀ ਇਹਨਾਂ ਰਸਾਂ ਦੀ ਖਾਤਰ ਇੱਧਰ ਉੱਧਰ ਡੋਲਣ ਦਾ ਕੋਈ ਫਾਇਦਾ ਨਹੀਂ। ਨਾਨਕ, ਜਿਸ ਜੀਵ ਇਸਤਰੀ ਨੇ ਪ੍ਰਭੂ ਦਾ ਮਿਲਾਪ ਹਾਸਲ ਕਰ ਲਿਆ, ਉਹ ਸਦਾ ਖਸਮ ਵਾਲੀ ਬਣ ਜਾਂਦੀ ਹੈ। ਬਿਲਾਵਲ ਮਹਿਲਾ ਪੰਜਵਾਂ। ਹਰ ਖੋਜੋ ਵਡ ਭਾਗੀ ਹੋ ਮਿਲ ਸਾਧੂ ਸੰਗੇ ਰਾਮ। ਗੁਣ ਗੋਬਿੰਦ ਸਦ ਗਾਈਐ ਪਾਰ ਬ੍ਰਹਮ ਕੈ ਰੰਗੇ ਰਾਮ। ਹੇ ਭਾਗਾਂ ਵਾਲਿਓ, ਗੁਰੂ ਦੀ ਸੰਗਤ 'ਚ ਮਿਲ ਕੇ ਪਰਮਾਤਮਾ ਦੀ ਭਾਲ ਕਰਦੇ ਰਹੋ, ਪਰਮਾਤਮਾ ਦੇ ਪਿਆਰ ਰੰਗ 'ਚ ਟਿਕ ਕੇ ਉਸ ਤੇ ਗੁਣ ਗਾਉਂਦੇ ਰਹੋ। ਸੋ ਪ੍ਰਭ ਸਦ ਹੀ ਸੇਵੀਐ ਪਾਈਐ ਫਲ ਮੰਗੇ ਰਾਮ। ਨਾਨਕ ਪ੍ਰਭ ਸ਼ਰਨਾਗਤੀ ਜਪ ਅਨੰਤ ਰੰਗੇ ਰਾਮ। ਹੇ ਭਾਈ, ਸਦਾ ਉਸ ਪ੍ਰਭੂ ਦੀ ਸੇਵਾ ਭਗਤੀ ਕਰਨੀ ਚਾਹੀਦੀ ਹੈ। ਸਾਰੇ ਮੂੰਹ ਮੰਗੇ ਫਲ ਮਿਲ ਜਾਂਦੇ ਨੇ। ਹੇ ਨਾਨਕ, ਸਦਾ ਪਰਮਾਤਮਾ ਦੇ ਸ਼ਰਨ ਪਿਆਰੋ, ਉਸ ਅਨੇਕਾਂ ਲਹਿਰਾਂ ਦੇ ਮਾਲਕ ਪ੍ਰਭੂ ਦਾ ਨਾਮ ਜਪਿਆ ਕਰ। ਏਕ ਤਿਲ ਪ੍ਰਭੂ ਨਾ ਵਿਸਰੈ ਜਿਨ ਸਭ ਕਿਛ ਦੀਨਾ ਰਾਮ। ਵਡ ਭਾਗੀ ਮਿਲਾਵੜਾ ਗੁਰਮੁਖ ਪਿਰ ਚੀਨਾ ਰਾਮ। ਹੇ ਭਾਈ, ਜਿਸ ਪ੍ਰਭੂ ਨੇ ਹਰੇਕ ਪਦਾਰਥ ਦਿੱਤਾ ਹੈ, ਉਸ ਨੂੰ ਰਤਾ ਪਰ ਸਮੇਂ ਲਈ ਭੁੱਲਣਾ ਨਹੀਂ ਚਾਹੀਦਾ। ਪਰ ਉਸ ਨਾਲ ਮਿਲਾਪ ਵੱਡੇ ਭਾਗਾਂ ਨਾਲ ਹੀ ਹੁੰਦਾ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ ਹੈ, ਉਹ ਪ੍ਰਭੂ ਨਾਲ ਡੂੰਘੀ ਸਾਂਝ ਪਾ ਲੈਂਦਾ। ਬਾਂਹ ਪਕੜ ਤਮ ਤੇ ਕਾਢਿਆ ਕਰ ਆਪਣਾ ਲੀਨਾ ਰਾਮ। ਨਾਮ ਜਪਤ ਨਾਨਕ ਜੀਵੈ ਸ਼ੀਤਲ ਮਨ ਸੀਨਾ ਰਾਮ। ਸਾਂਝ ਪਾਉਣ ਵਾਲੇ ਦੀ ਬਾਂਹ ਫੜ ਕੇ ਉਸ ਨੂੰ ਮਾਇਆ ਦੇ ਹਨੇਰੇ ਚੋਂ ਕੱਢ ਲੈਂਦਾ। ਨਾਨਕ, ਪਰਮਾਤਮਾ ਦਾ ਨਾਮ ਜਪਦਿਆਂ ਮਨੁੱਖ ਆਤਮਿਕ ਜੀਵਨ ਹਾਸਲ ਕਰ ਲੈਂਦਾ। ਕਿਆ ਗੁਣ ਤੇਰੇ ਕਹਿ ਸਕੋ ਪ੍ਰਭ ਅੰਤਰ ਜਾਮੀ ਰਾਮ। ਸਿਮਰ ਸਿਮਰ ਨਾਰਾਇਣ ਪੈ ਪਾਰ ਗਰਾਮੀ ਰਾਮ। ਹੇ ਪ੍ਰਭੂ, ਤੂੰ ਸਭ ਜੀਵਾਂ ਦੇ ਦਿਲ ਦੀ ਜਾਣਨ ਵਾਲਾ, ਮੈਂ ਤੇਰੇ ਕਿਹੜੇ ਕਿਹੜੇ ਗੁਣ ਦੱਸ ਸਕਾਂ। ਹੇ ਭਾਈ, ਪਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਸੰਸਾਰ ਸਾਗਰ ਤੋਂ ਤਰ ਜਾਈਦਾ। ਗੁਣ ਗਾਵਤ ਗੋਬਿੰਦ ਕੇ ਸਭ ਇੱਛ ਪੁਜਾਈ ਰਾਮ। ਨਾਨਕ ਉਧਰੇ ਜਪ ਹਰੇ ਸਭ ਹੋ ਕਾ ਸੁਆਮੀ ਰਾਮ। ਪਰਮਾਤਮਾ ਦੇ ਗੁਣ ਗਾਉਂਦਿਆਂ ਗਾਉਂਦਿਆਂ ਇੱਛਾ ਪੂਰੀਆਂ ਹੋ ਜਾਂਦੀਆਂ ਨੇ। ਹੇ ਨਾਨਕ, ਜਿਹੜਾ ਪਰਮਾਤਮਾ ਸਭ ਜੀਵਾਂ ਦਾ ਮਾਲਕ ਹੈ, ਉਸ ਦਾ ਨਾਮ ਜਪ ਕੇ ਵਿਕਾਰਾਂ ਵੱਲੋਂ ਬਚ ਜਾਈਦਾ।
ਰਸ ਪਿੰਨਿਆੜੇ ਆਪਣੇ RAM ਸੰਗੇ, ਸੇ ਲੋਏ ਨੀਕੇ RAM। ਪ੍ਰਭ ਪੇਖਤ ਇੱਛਾ ਪੁੰਨੀਆਂ, ਮਿਲ ਸਾਜਨ ਜੀ ਕੇ RAM। ਹੇ ਭਾਈ, ਉਹ ਅੱਖਾਂ ਸੋਹਣੀਆਂ ਹਨ ਜਿਹੜੀਆਂ ਨਾਮ ਰਸ ਨਾਲ ਭਿੱਜੀਆਂ ਨੇ। ਹੇ ਭਾਈ, ਜਿੰਦੇ ਸੱਜਣ ਪ੍ਰਭੂ ਨੂੰ ਮਿਲ ਕੇ ਪ੍ਰਭੂ ਦਾ ਦਰਸ਼ਨ ਕੀਤਿਆਂ ਸਾਰੀ ਇੱਛਾ ਪੂਰੀਆਂ ਹੋ ਜਾਂਦੀਆਂ ਨੇ। ਅੰਮ੍ਰਿਤ ਰਸ ਹਰ ਮਾਇਆ, ਵਿਖਿਆ ਰਸ ਫੀਕੇ RAM। Nanak ਜਲ ਜਲੈ ਸਮਾਇਆ, ਜੋਤੀ ਜੋਤ ਮੀਕੇ RAM। ਭਾਈ, ਜਿਸ ਮਨੁੱਖ ਨੇ ਪਰਮਾਤਮਾ ਦਾ ਨਾਮ, ਆਤਮਿਕ ਜੀਵਨ ਦੇਣ ਵਾਲਾ ਨਾਮ ਪ੍ਰਾਪਤ ਕਰ ਲਿਆ, ਉਸ ਨੂੰ ਮਾਇਆ ਦੇ ਸਾਰੇ ਸਵਾਦ ਫਿੱਕੇ ਲੱਗਦੇ ਨੇ। ਹੇ ਨਾਨਕ, ਨਾਮ ਰਸ ਪ੍ਰਾਪਤ ਕਰ ਲੈਣ ਵਾਲੇ ਦੀ ਜਿੰਦ ਪ੍ਰਭੂ ਦੀ ਜੋਤ 'ਚ ਇਉਂ ਇੱਕ ਮਿੱਕ ਹੁੰਦੀ ਜਿਵੇਂ ਪਾਣੀ ਪਾਣੀ 'ਚ ਰਲ ਜਾਂਦਾ ਹੈ। ਅੰਮ੍ਰਿਤ ਰਸ ਹਰ ਪਾਇਆ, ਵਿਖਿਆ ਰਸ ਫੀਕੇ RAM। Nanak ਜਲ ਜਲੈ ਸਮਾਇਆ, ਜੋਤੀ ਜੋਤ ਮੀਕੇ RAM। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।